ਮੌਜੂਦਾ ਸਮੇਂ ਜਿਸ ਜ਼ਮਾਨੇ ਦੇ ਵਿੱਚ ਅਸੀਂ ਰਹਿ ਰਹੇ ਹਾਂ, ਇਹ ਜ਼ਮਾਨਾ ਵੱਖ-ਵੱਖ ਤਰ੍ਹਾਂ ਦੀਆਂ ਬਿਮਾਰੀਆਂ ਵੀ ਪੇਸ਼ ਕਰ ਰਿਹਾ ਹੈ। ਦੁਨੀਆ ਭਰ ਵਿੱਚ ਇਸ ਵੇਲੇ ਵੱਖ-ਵੱਖ ਤਰ੍ਹਾਂ ਦੀਆਂ ਬਿਮਾਰੀਆਂ ਦੀ ਗੱਲ ਹੁੰਦੀ ਹੈ ਅਤੇ ਕਰੋਨਾ ਕਾਲ ਦੇ ਸਮੇਂ ਤੋਂ ਬਾਅਦ ਤਾਂ ਵੱਖ-ਵੱਖ ਤਰ੍ਹਾਂ ਦੇ ਵਾਇਰਸ ਅਤੇ ਇਹਨਾਂ ਦਾ ਖਤਰਾ ਲਗਾਤਾਰ ਮਨੁੱਖਤਾ ਨੂੰ ਪੇਸ਼ ਹੁੰਦਾ ਰਿਹਾ ਹੈ। ਹੁਣ ਪਿਛਲੇ ਕੁਝ ਦਿਨਾਂ ਤੋਂ ਭਾਰਤ ਦੇ ਕੁਝ ਹਿੱਸਿਆਂ ਵਿੱਚ ਇੱਕ ਨਵੀਂ ਕਿਸਮ ਦੇ ਵਾਇਰਸ ਦੀ ਕਾਫੀ ਚਰਚਾ ਛਿੜ ਪਈ ਹੈ। ਇਸ ਸੰਬੰਧੀ ਕਾਫੀ ਵੱਡੇ ਪੱਧਰ ਉੱਤੇ ਗੱਲ ਵੀ ਹੋ ਰਹੀ ਹੈ। ਇਸ ਵਾਇਰਸ ਦਾ ਨਾਂ ਹੈ ChandipuraVirus, ਜਿਸ ਕਰਕੇ ਗੁਜਰਾਤ ਸੂਬੇ ਵਿੱਚ ਛੇ ਬੱਚਿਆਂ ਦੀ ਜਾਨ ਜਾ ਚੁੱਕੀ ਹੈ ਅਤੇ ਇਸ ਲਾਗ ਦੇ ਕਾਫੀ ਖਤਰੇ ਵੀ ਦੱਸੇ ਜਾ ਰਹੇ ਨੇ। ਇਸ ਬਿਮਾਰੀ ਦਾ ਸ਼ਿਕਾਰ ਵਧੇਰੇ ਤੌਰ ਤੇ ਬੱਚੇ ਹੋ ਰਹੇ ਨੇ ਅਤੇ ਇਸ ਨੂੰ ਲੈ ਕੇ ਕਾਫੀ ਤਰ੍ਹਾਂ ਦੀ ਖੋਜ ਵੀ ਚੱਲ ਰਹੀ ਹੈ। ਇਸ ਬਿਮਾਰੀ ਨੂੰ ਜਾਪਾਨੀ ਇਨਫਲਾਈਟਿਸ ਜਾਂ ChandipuraVirus ਦੇ ਨਾਂ ਤੋਂ ਜਾਣਿਆ ਜਾ ਰਿਹਾ ਹੈ ਅਤੇ ਮਾਹਿਰਾਂ ਦਾ ਦੱਸਣਾ ਹੈ ਕਿ ਆਮ ਤੌਰ ਤੇ ਸਾਲ ਦੇ ਇਸ ਸਮੇਂ, ਯਾਨੀ ਕਿ ਬਰਸਾਤਾਂ ਅਤੇ ਮੌਨਸੂਨ ਦੇ ਸਮੇਂ ਵਿੱਚ ChandipuraVirus ਦੇ ਮਾਮਲੇ ਵੇਖੇ ਜਾਂਦੇ ਨੇ। ਹਰੇਕ ਵਰ੍ਹੇ ਜੂਨ ਦੇ ਸਮੇਂ ਤੋਂ ਲੈ ਕੇ ਅਕਤੂਬਰ ਤੱਕ ਇਹੋ ਜਿਹੇ ਮਾਮਲੇ ਹੋਣ ਦੀ ਜ਼ਿਆਦਾ ਸੰਭਾਵਨਾ ਦੱਸੀ ਜਾਂਦੀ ਹੈ। ਇਸੇ ਲਈ ਬੱਚਿਆਂ ਦੇ ਖੂਨ ਦੇ ਨਮੂਨੇ ਵੀ ਪ੍ਰਯੋਗਸ਼ਾਲਾ ਵਿੱਚ ਭੇਜੇ ਗਏ ਨੇ। ਇਸ ਸੰਬੰਧੀ ਮੈਡੀਕਲ ਖੇਤਰ ਦੇ ਮਾਹਿਰਾਂ ਦਾ ਦੱਸਣਾ ਹੈ ਕਿ ChandipuraVirus ਆਮ ਤੌਰ ਤੇ ਰੇਤ ਮੱਖੀਆਂ ਯਾਨੀ ਕਿ ਸੈਂਡ ਫਲਾਈਜ਼ ਅਤੇ ਕਦੇ-ਕਦੇ ਮੱਛਰਾਂ ਦੁਆਰਾ ਵੀ ਫੈਲਦਾ ਹੈ। ਇਹ ਰੇਤ ਮੱਖੀਆਂ ਛੱਪਰ ਵਾਲੇ ਘਰਾਂ ਵਿੱਚ ਜਾਂ ਮਿੱਟੀ ਦੇ ਘਰਾਂ ਦੀਆਂ ਤਰੇੜਾਂ ਵਿੱਚ ਪਾਈਆਂ ਜਾਂਦੀਆਂ ਨੇ। ਜੇਕਰ ਆਲੇ-ਦੁਆਲੇ ਚਿੱਕੜ ਤੇ ਗੰਦਗੀ ਦਾ ਖੇਤਰ ਹੋਵੇ ਤਾਂ ਸੀਮੈਂਟ ਦੀ ਛੱਤ ਵਾਲੇ ਘਰਾਂ ਦੀਆਂ ਤਰੇੜਾਂ ਵਿੱਚ ਵੀ ਮਿੱਟੀ ਦੀ ਮੱਖੀ ਦਾ ਹਮਲਾ ਹੋ ਸਕਦਾ ਹੈ। ਇਸ ਦਾ ਪ੍ਰਜਨਨ ਘੱਟ ਰੌਸ਼ਨੀ ਵਾਲੇ ਜਾਂ ਘੱਟ ਧੁੱਪ ਵਾਲੇ ਹਨੇਰੇ ਕਮਰਿਆਂ ਵਿੱਚ ਹੋ ਸਕਦਾ ਹੈ। ਫਿਲਹਾਲ ਕਿਸੇ ਖਾਸ ਪਿੰਡ ਜਾਂ ਇਲਾਕੇ ਵਿੱਚ ਜ਼ਿਆਦਾ ਮਾਮਲੇ ਨਹੀਂ ਵੇਖੇ ਗਏ, ਸਗੋਂ ਵੱਖ-ਵੱਖ ਥਾਵਾਂ ਤੋਂ ਮਾਮਲੇ ਆ ਰਹੇ ਨੇ। ਇਸ ਬਿਮਾਰੀ ਦੇ ਲੱਛਣ ਵੀ ਕਈ ਹੋਰ ਬਿਮਾਰੀਆਂ ਦੇ ਨਾਲ ਮਿਲਦੇ ਜੁਲਦੇ ਨੇ, ਜਿਵੇਂ ਕਿ ਬਹੁਤ ਤੇਜ਼ ਬੁਖਾਰ, ਦਸਤ, ਉਲਟੀਆਂ, ਉਨੀਂਦਰਾ, ਅਰਧ ਬੇਹੋਸ਼ੀ ਅਤੇ ਚਮੜੀ ਉੱਤੇ ਉੱਭਰਦੇ ਹੋਏ ਨਿਸ਼ਾਨ ਇਸ ਦੇ ਪ੍ਰਮੁੱਖ ਲੱਛਣ ਵਜੋਂ ਵੇਖੇ ਜਾ ਰਹੇ ਨੇ। ਡਾਕਟਰਾਂ ਮੁਤਾਬਕ ਫਿਲਹਾਲ ਇਸ ਬਿਮਾਰੀ ਦਾ ਕੋਈ ਖਾਸ ਇਲਾਜ ਨਹੀਂ ਹੈ। ਇਸ ਵਾਇਰਸ ਦਾ ਇਲਾਜ ਲੱਛਣਾਂ ਮੁਤਾਬਕ ਕੀਤਾ ਜਾਂਦਾ ਹੈ ਤੇ ਫਿਲਹਾਲ ਇਸ ਦਾ ਕੋਈ ਵੀ ਟੀਕਾ ਵੀ ਹਾਲੇ ਤੱਕ ਖੋਜਿਆ ਨਹੀਂ ਜਾ ਸਕਿਆ।
ਫਿਲਹਾਲ ਇਸ ਤੋਂ ਬਚਾਅ ਲਈ ਪਰਹੇਜ਼ ਅਤੇ ਸਾਵਧਾਨੀਆਂ ਵਰਤਣ ਦੀ ਲੋੜ ਉੱਤੇ ਜ਼ੋਰ ਦਿੱਤਾ ਜਾ ਰਿਹਾ ਹੈ, ਜਿਵੇਂ ਕਿ ਘਰ ਅਤੇ ਆਸ-ਪਾਸ ਸਫਾਈ ਰੱਖਣੀ, ਕੂੜੇ ਨੂੰ ਪੇਂਡੂ ਅਤੇ ਖਾਸ ਕਰ ਆਬਾਦੀ ਤੋਂ ਦੂਰ ਰੱਖੇ ਜਾਣ ਦੀ ਕੋਸ਼ਿਸ਼, ਖੁੱਲ੍ਹੇ ਵਿੱਚ ਸੌਣ ਦੀ ਥਾਂ ਮੱਛਰਦਾਨੀ ਦੀ ਵਰਤੋਂ ਕਰਨਾ, ਪਾਣੀ ਕਿਸੇ ਵੀ ਥਾਂ ਉੱਤੇ ਰੁਕਣ ਜਾਂ ਖੜ੍ਹਨ ਨਾ ਦਿੱਤਾ ਜਾਵੇ ਅਤੇ ਮੱਛਰ ਅਤੇ ਮੱਖੀਆਂ ਦੀ ਲਾਗ ਤੋਂ ਬਚਣ ਲਈ ਖੁਦ ਵਿਸ਼ੇਸ਼ ਸਾਵਧਾਨੀ ਵਰਤਣਾ ਇਸ ਦੇ ਪ੍ਰਮੁੱਖ ਬਚਾਅ ਅਤੇ ਉਪਾਅ ਦੱਸੇ ਜਾ ਰਹੇ ਨੇ।